ਪੰਜਾਬ ਤੇ ਪੰਜਾਬ ਬਰੀਡ ਨੂੰ ਪਿਆਰ ਕਰਨ ਵਾਲੇ ਆਹ ਵੀਡੀਓ ਨੂੰ ਦੇਖ ਕੇ ਰੂਹ ਖੁਸ਼ ਕਰ ਲੈਣਗੇ ਆਪਣੀ। ਤੁਹਾਡੇ ਲਈ ਬਹੁਤ ਹੀ ਚੰਗਾ ਵਛੇਰਾ ਅੱਜ ਲੈ ਕੇ ਆਇਆ, ਜੋ ਕਿ ਪੰਜਾਬ ਬਰੀਡ ਦਾ, ਮੱਝੂਕੇ ਲਾਈਨ ਦਾ, ਉਸ ਘੋੜੇ ਦਾ ਪੁੱਤ ਆ ਜੋ ਕਿ ਆਪਦੀ ਲਾਈਨ ਦੇ ਵਿੱਚੋਂ ਸਭ ਤੋਂ ਵੱਡੇ ਕੱਦ ਦਾ, ਪਟਵਾਰੀ, ਤੇ ਪਟਵਾਰੀ ਦਾ ਪੁੱਤ ਕਾਨਗੋ। ਤੁਸੀਂ ਇਹ ਵਛੇਰੇ ਦੀ ਸ਼ੌਕੀਨੀ, ਬਾਡੀ ਬਣਤਰ ਦੇਖ ਕੇ ਮਿੱਤਰੋ ਨਿਹਾਲ ਹੋ ਜਾਓਗੇ। ਮੇਰੀ ਰੂਹ ਖੁਸ਼ ਹੋ ਗਈ ਇਸ ਵਛੇਰੇ ਨੂੰ ਦੇਖ ਕੇ। ਤੇ ਵਛੇਰਾ ਹੈ ਵੀ ਇਹੋ ਜਿਹੇ ਬੰਦੇ ਕੋਲੇ ਆ ਜਿਹੜਾ ਬਿਲਕੁਲ ਰੱਬ ਰੂਪੀ ਬੰਦਾ, ਬਹੁਤ ਹੀ ਨਰਮ ਸੁਭਾਅ ਦਾ ਬੰਦਾ, ਬਾਈ ਚਮਕੌਰ ਬਖੋਪੀਰ ਵਾਲਾ। ਕਾਫੀ ਸਾਲ ਹੋ ਗਏ ਬਾਈ ਨੂੰ ਘੋੜਿਆਂ ਦੇ ਸ਼ੌਂਕ ਦੇ ਵਿੱਚ, ਤੇ ਬਾਈ ਹੁਣ ਇੱਕ ਨਿਆਬ ਹੀਰਾ ਲੱਭ ਕੇ ਲੈ ਕੇ ਆਇਆ। ਤੁਸੀਂ ਯਾਰ ਕੱਦ ਦੇਖੋ ਇਹਦਾ, ਦੋ ਦੰਦ ਉਮਰ ਆ ਤੇ ਸੁੰਬਾਂ ਤੋਂ ਲੈ ਕੇ ਕੰਨ ਦੀ ਟਿੱਪ ਤੱਕ ਕਿਤੇ ਵੀ ਹੱਥ ਨਹੀਂ ਧਰਾਉਂਦਾ। ਕੱਦ 70 ਨੂੰ ਹੱਥ ਲਾ ਗਿਆ ਤੇ 70 ਵਾਲੇ ਪੈਰਾਮੀਟਰ 'ਚ ਤਾਂ ਆ ਗਿਆ। ਮੈਨੂੰ ਇਹ ਲੱਗਦਾ ਵੀ ਇਹਨੇ ਪਾਰ ਵੀ ਜਾਣਾ। ਤੇ ਅਕਸਰ ਆਪਾਂ ਸ਼ੌਕੀਨੀ ਭਾਲਦੇ ਹੁੰਦੇ ਹਾਂ ਕੱਦ ਦੇ ਵਿੱਚ, ਮਜ਼ਬੂਤੀ ਭਾਲਦੇ ਹੁੰਦੇ ਹਾਂ, ਕਨਫਰਮੇਸ਼ਨ ਭਾਲਦੇ ਹੁੰਦੇ ਹਾਂ, ਧੌਣ ਭਾਲਦੇ ਹੁੰਦੇ ਹਾਂ, ਸਾਰਾ ਕੁਝ ਇਸ ਵਛੇਰੇ ਦੇ ਵਿੱਚ ਹੈਗਾ ਮਿੱਤਰੋ। ਤੇ ਵਛੇਰੇ ਦੀ ਖਾਨਦਾਨੀ ਤੁਹਾਨੂੰ ਮੈਂ ਦੱਸਿਆ ਵੀ ਪਿਓ ਆ ਗਿਆ ਇਹਦਾ ਪਟਵਾਰੀ, ਪਟਵਾਰੀ ਆ ਗਿਆ ਟੈਂਕ ਦਾ ਤੇ ਟੈਂਕ ਆ ਗਿਆ ਐਡਮ ਦਾ। ਮਾਂ ਇਹਦੀ ਚੈਂਪੀਅਨ ਦਾਨੇ ਘੋੜੇ ਦੀ ਬੱਚੀ ਆ, ਜਿਹੜਾ ਕਿ ਜੋਧਪੁਰ ਜਿੱਤਿਆ ਸੀ। ਬਾਈ ਨੇ ਫਾਰਮ ਨਵਾਂ ਬਣਾਇਆ, ਘਰੋਂ ਬਾਹਰ ਬਣਾਇਆ ਹੁਣ, ਤੇ ਜਾਨਵਰ ਸਾਰੇ ਚੰਗੇ ਰੱਖੇ ਹੋਏ ਆ। ਆਹ ਸ਼ਪਤਾਸ਼ ਦਾ ਵਛੇਰਾ ਆਉਣ ਵਾਲੇ ਟਾਈਮ ਦਾ ਸਟਾਰ ਬਣਨਾ। ਤੁਹਾਨੂੰ ਦੋ ਵਛੇਰੇ ਬਾਈ ਦੇ ਫਾਰਮ ਦੇ ਮੈਂ ਹੋਰ ਦਿਖਾਉਣੇ ਆ, ਉਹ ਵੀ ਦੋ ਦੰਦ ਆ ਜੀ, ਇੱਕ ਦਿਲਬਾਗ ਦਾ, ਇੱਕ ਪ੍ਰਭਾਤ ਦਾ। ਪਹਿਲਾਂ ਤੁਹਾਡੀ ਰੂਹ ਖੁਸ਼ ਮੈਂ ਇਸ ਵਛੇਰੇ ਨਾਲ ਕਰਦਾ। ਇਹਦੀ ਮੈਂ ਜਿੰਨੀ ਵੀ ਵੀਡੀਓ ਬਣਾਈ ਆ, ਮੇਰਾ ਦਿਲ ਇਹ ਕਰਦਾ ਰਿਹਾ ਵੀ ਕੈਮਰਾ ਇਹਦੇ ਉੱਪਰ ਮੈਂ ਘੁਮਾਈ ਜਾਵਾਂ, ਕਿਉਂਕਿ ਪੰਜਾਬ ਨਸਲ ਨੂੰ ਪਿਆਰ ਕਰਨ ਵਾਲਿਆਂ ਲਈ ਇੱਕ ਖੂਬਸੂਰਤ ਸੁਨਹਿਰੀ ਮੌਕਾ ਆ ਗਿਆ ਮਿੱਤਰੋ। ਕੱਦ ਕਾਠ, ਬਰੀਕੀ, ਡੀਲ ਡੋਲ ਸਾਰਾ ਕੁਝ ਵਛੇਰੇ ਦੇ ਵਿੱਚ, ਤੇ ਮਾਲਕ ਵੀ ਬਹੁਤ ਜ਼ਿਆਦਾ ਨਰਮ ਸੁਭਾਅ ਦਾ, ਤੇ ਦੂਜੀ ਗੱਲ ਫੀਸ ਵੀ ਬਹੁਤ ਜਾਇਜ਼ ਰੱਖੀ ਹੈ ਬਾਈ ਨੇ। ਬਾਈ ਦੀਆਂ ਤੁਸੀਂ ਗੱਲਾਂ ਸੁਣ ਕੇ ਨਾ ਤੁਸੀਂ ਆਪ ਕਹੋਗੇ ਵੀ ਹਾਂ ਯਾਰ ਬਾਈ ਵਾਕਈ ਬੰਦਾ ਘੈਂਟ ਆ, ਕਿਉਂਕਿ ਸਾਡੇ ਏਰੀਏ ਦਾ ਮਾਣ ਆ ਬਾਈ। ਬਾਈ ਨੇ ਅੱਜ ਤੱਕ ਕਦੇ ਵੀ ਮੱਥੇ ਵੱਟ ਨਹੀਂ ਪਾਇਆ ਘੋੜਾ ਛੱਡਣ ਤੋਂ। ਬਾਈ ਕੋਲ ਅੱਜ ਤੋਂ 20 ਸਾਲ ਪਹਿਲਾਂ ਵੀ ਨੁਕਰਾ ਘੋੜਾ ਬਹੁਤ ਚੰਗਾ ਹੁੰਦਾ ਸੀ। ਸਮੇਂ-ਸਮੇਂ ਸਿਰ ਬਾਈ ਨੇ ਬਹੁਤ ਚੰਗੇ ਘੋੜੇ ਰੱਖਿਆ, ਪਰ ਆਹ ਆਪਦੇ ਇਲਾਕੇ ਦਾ ਮਾਣ ਵਧਾਤਾ ਬਾਈ ਨੇ ਵਛੇਰਾ ਲਿਆ ਕੇ। ਮਾਂ ਇਹਦੀ ਦਾਨੇ ਦੀ ਆ ਬਾਈ, ਬਹੁਤ ਵੱਡੀ ਘੋੜੀ ਆ, ਬਹੁਤ ਸ਼ੌਕੀਨ, ਤੇ ਪਿਓ ਨੂੰ ਤਾਂ ਸਾਰੇ ਜਾਣਦੇ ਆ। ਤੇ ਬਾਈ ਨੂੰ ਫੋਨ ਲਾ ਕੇ ਨਾ ਹੱਲਾਸ਼ੇਰੀ ਜ਼ਰੂਰ ਦੇ ਦਿਓ ਵੀ ਬਾਈ ਤੁਸੀਂ ਮੱਝੂਕੇ ਲਾਈਨ ਦਾ ਮਾਣ ਵਧਾਇਆ ਐਡਾ ਵੱਡਾ ਵਛੇਰਾ ਲਿਆ ਕੇ। ਤੇ ਮਿੱਤਰੋ ਘੋੜਾ ਬਣਦਾ ਜਾ ਰਿਹਾ, ਦੋ ਦੰਦ ਆ, ਤੇ ਤੁਸੀਂ ਬਾਕੀ ਦੇਖੋ ਇਹਦੀ ਬਣਤਰ, ਅਜੇ ਨੀਲਾ ਹੋਣਾ ਸ਼ੁਰੂ ਹੀ ਹੋਇਆ, ਅਜੇ ਤੇ ਇਹਦੇ ਉੱਪਰ ਡੈਪਲ ਸਟੇਜ ਆਉਣੀ ਆ, ਫਿਰ ਇਹਨੇ ਪੂਰਾ ਨੀਲਾ ਹੋਣਾ, ਉਦੋਂ ਗੱਲਾਂ ਬਾਤਾਂ ਅਲੱਗ ਹੀ ਹੋ ਜਾਣਗੀਆਂ। ਤੇ ਇਸ ਵਛੇਰੇ ਨੇ ਆਉਣ ਵਾਲੇ ਟਾਈਮ 'ਚ ਮੱਝੂਕੇ ਲਾਈਨ ਦਾ ਹੋਰ ਵੀ ਨਾਂ ਉੱਚਾ ਕਰਨਾ ਮਿੱਤਰੋ, ਕਿਉਂਕਿ ਇਹੋ ਜਿਹੇ ਵਛੇਰੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਬਾਈ। ਬਰੀਡਿੰਗ ਆਪਾਂ ਜ਼ਰੂਰ ਮੰਨਦੇ ਆ ਵੀ ਧੜਾ ਧੜ ਹੁੰਦੀ ਆ, ਪਰ ਇਹੋ ਜਿਹੇ ਨਿਆਬ ਹੀਰੇ ਮਹਾਰਾਜ ਦੀ ਕਿਰਪਾ ਨਾਲ ਕਦੇ ਕਦੇ ਜੰਮਦੇ ਆ। ਤੇ ਬਾਈ ਦੇ ਕਰਮਾਂ 'ਚ ਆਹ ਵਛੇਰਾ ਲਿਖਿਆ ਮਿੱਤਰੋ। ਤੇ ਤੁਸੀਂ ਵੀ ਜੇ ਇਸ ਤੋਂ ਸਟੱਡ ਸਰਵਿਸ ਲੈਣੀ ਆ, ਬਾਈ ਚਮਕੌਰ ਨੂੰ ਬਖੋਪੀਰ ਵਾਲੇ ਨੂੰ ਫੋਨ ਲਾ ਲਿਓ। ਬਾਈ ਦਾ ਜ਼ਿਲ੍ਹਾ ਸੰਗਰੂਰ ਆ, ਪਿੰਡ ਬਖੋਪੀਰ ਆ, ਭਵਾਨੀਗੜ੍ਹ ਸ਼ਹਿਰ ਦੇ ਬਿਲਕੁਲ ਨੇੜੇ ਜੇ ਪੈ ਜਾਂਦਾ। ਤੇ ਬਾਈ ਦੇ ਫਾਰਮ ਤੇ ਵੀ ਤੁਸੀਂ ਗੇੜਾ ਮਾਰ ਕੇ ਜ਼ਰੂਰ ਆਇਓ। ਇਹ ਇੱਕ ਟ੍ਰੇਲਰ ਹੀ ਕਹਿ ਲਓ ਚਾਹੇ ਤੁਸੀਂ, ਬਾਈ ਕੋਲ ਬਹੁਤ ਚੰਗੇ ਚੰਗੇ ਵਛੇਰੇ ਹੋਰ ਵੀ ਤਿਆਰ ਕਰ ਰਿਹਾ ਜਿਹੜੇ ਹੋਮ ਬਰੀਡ ਨੇ। ਆਹ ਦੇਖੋ ਲਿਵਿੰਗ ਲੈਜੈਂਡ ਦਿਲਬਾਗ ਰਣੀ ਦੇ ਪੁੱਤ, ਇਹਦੇ ਫੇਸ ਦੇ, ਇਹਦੀ ਧੌਣ ਦੇ, ਇਹਦੇ ਪੁੱਠੇ ਦੇ ਤੁਸੀਂ ਦੀਵਾਨੇ ਹੋ ਜਾਓਗੇ ਮਿੱਤਰੋ। ਬਹੁਤ ਚੰਗਾ ਵਛੇਰਾ। ਇਹਦੀ ਵੀ ਸਟੱਡ ਸਰਵਿਸ ਬਾਈ ਨੇ ਓਪਨ ਕੀਤੀ ਹੋਈ ਆ। ਤੇ ਬਾਈ ਕਹਿੰਦਾ ਇਹ ਆਪਾਂ ਛੋਟੀ ਉਮਰ 'ਚ ਛੱਡਤਾ ਸੀ ਤੇ ਇਹਦੇ ਬੱਚੇ ਵੀ ਬਹੁਤ ਚੰਗੇ ਆ ਗਏ, ਮਾਰਕੇ ਪੱਖੋਂ ਵੀ ਤੇ ਡਿਜ਼ਾਈਨ ਪੱਖੋਂ ਵੀ। ਇਹਦੀ ਮਾਂ ਵੀ ਬਾਈ ਕੋਲੇ ਬਰੀਡ ਹੋਈ ਤੇ ਜਿੰਨਾ ਵੀ ਸਟਾਕ ਆ ਬਾਈ ਕੋਲ ਤਕਰੀਬਨ ਹੋਮ ਬਰੀਡ ਆ। ਤੇ ਜਿਹੜਾ ਪਟਵਾਰੀ ਵਾਲਾ ਵਛੇਰਾ ਲਿਆ, ਉਹ ਵੀ ਆਪਦੇ ਬਾਹਲੇ ਖਾਸ ਸੱਜਣ ਤੋਂ ਲਿਆ, ਬਾਈ ਦੀਪ ਤੋਂ। ਬਾਈ ਕੋਲ ਵਛੇਰੇ ਤਿੰਨ ਆ ਤੇ ਇੱਕ ਦਿਲਬਾਗ ਦਾ ਤੇ ਇੱਕ ਤੁਹਾਨੂੰ ਹੁਣ ਮੈਂ ਇੱਕ ਹੋਰ ਅੱਗੇ ਬਹੁਤ ਘੈਂਟ ਵਛੇਰਾ ਦਿਖਾਉਣ ਲੱਗਿਆ। ਇਹ ਆ ਜੀ ਪ੍ਰਭਾਤ ਘੋੜੇ ਦਾ ਮਿੱਤਰੋ। ਇਹ ਸ਼ੌਕੀਨ ਬਹੁਤ ਆ। ਇਹਦੀ ਮਾਂ ਹੈਗੀ ਆ ਕਾਂਟੇ ਦੀ, ਮੱਥੇ ਪਟਾ ਤੇ ਦੋ ਪੈਰ ਇਹਦੇ ਕ੍ਰਾਸ ਚਿੱਟੇ ਆ। ਤੇ ਇਹ ਵੀ ਬਾਈ ਨੇ ਸਟੱਡ ਸਰਵਿਸ ਵਾਸਤੇ ਓਪਨ ਕਰਨਾ। ਆਜੋ ਹੁਣ ਤੁਹਾਡੀ ਬਾਈ ਨਾਲ ਮੈਂ ਗੱਲਬਾਤ ਕਰਾਉਣਾ, ਵੀਡੀਓ ਨਾਲ ਬਣੇ ਰਹੋ ਮਿੱਤਰੋ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮਿੱਤਰੋ ਮੈਂ ਆਪਦੇ ਏਰੀਏ ਦੇ ਵਿੱਚ ਬੈਠਾ, ਬਹੁਤ ਹੀ ਟੌਪ ਦਾ ਫਾਰਮ ਦਿਖਾਉਣਾ। ਇਸ ਫਾਰਮ ਦੇ ਉੱਪਰ ਮਾਰਵਾੜੀ ਘੋੜਿਆਂ ਦੀ ਕਰੀਮ ਆ ਜੀ। ਸੰਗਰੂਰ ਜ਼ਿਲ੍ਹੇ ਦੇ ਵਿੱਚ ਬੈਠਾ ਜੀ, ਪਿੰਡ ਬਖੋਪੀਰ ਤਰਨ ਸਟੱਡ ਫਾਰਮ ਤੇ। ਮੇਰੇ ਨਾਲ ਬਾਈ ਚਮਕੌਰ ਸਿੰਘ ਢਿੱਲੋਂ। ਬਾਈ ਜੀ, ਬਹੁਤ ਸਵਾਗਤ ਆ ਤੁਹਾਡਾ ਜੀ।
ਤੁਹਾਡਾ ਵੀ ਸਵਾਗਤ ਜੀ ਪਹੁੰਚਣ ਤੇ।
ਹੋਰ ਬਾਈ ਜੀ, ਠੀਕ ਹੋ?
ਹਾਂਜੀ ਹਾਂ, ਠੀਕ ਠਾਕ ਜੀ।
ਚਮਕੌਰ ਬਾਈ, ਆਪਣੇ ਏਰੀਏ ਦੇ ਵਿੱਚ ਤੁਹਾਡਾ ਫਾਰਮ ਮੰਨਿਆ ਗਿਆ, ਮਤਲਬ ਆਉਣ ਵਾਲੇ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਨੇ ਦੇਖਿਆ ਵੀ ਚੰਗੇ ਜਾਨਵਰ ਤੁਹਾਡੇ ਫਾਰਮ ਤੇ ਰਹੇ ਨੇ ਬਾਈ।
ਹਾਂਜੀ ਹਾਂਜੀ।
ਭਾਵੇਂ ਨੁਕਰੇ ਦੀ ਗੱਲ ਕਰੀਏ, ਭਾਵੇਂ ਮਾਰਵਾੜੀ ਦੀ ਗੱਲ ਕਰੀਏ।
ਹਾਂਜੀ।
ਤੇ ਅੱਜ ਵੀ ਮੈਂ ਦੇਖਿਆ ਵੀ ਆਪਾਂ ਤਿੰਨ ਵਛੇਰੇ ਤਾਂ ਇਸ ਵੀਡੀਓ 'ਚ ਦੋਸਤਾਂ ਨੂੰ ਦਿਖਾਉਣੇ ਨੇ, ਬਹੁਤ ਚੰਗੇ ਘੋੜਿਆਂ ਦੇ ਨੇ ਬਾਈ।
ਹਾਂਜੀ ਹਾਂਜੀ।
ਤੇ ਅੱਜ ਜਿਹੜਾ ਆਪਣਾ ਮੇਨ ਵਛੇਰਾ ਦਿਖਾਉਣ ਲੱਗਿਆ ਆਪਾਂ, ਨੀਲਾ ਜਿਹੜਾ, ਉਹਦੀ ਡਿਟੇਲ ਆਪਾਂ ਸਭ ਤੋਂ ਪਹਿਲਾਂ ਸਾਂਝੀ ਕਰੀਏ ਬਾਈ।
ਹਾਂਜੀ, ਉਹ ਜੀ ਪਟਵਾਰੀ ਦਾ ਬੱਚਾ ਜੀ।
ਠੀਕ ਹੈ ਬਾਈ।
ਤੇ ਆਪ ਉਹਦਾ ਨਾਂ ਕੰਨਗੋ ਰੱਖਿਆ।
ਠੀਕ ਹੈ ਜੀ।
ਤੇ ਇਹ ਜੋਗੇ ਰੱਲੇ ਪੈਦਾ ਹੋਇਆ ਜੀ।
ਅੱਛਾ ਬਾਈ।
ਬਾਈ ਕਾਮਰੇਡ ਕੋਲ।
ਜੀ।
ਤੇ ਮਾਂ ਇਹਦੀ ਦਾਨੇ ਦੀ ਹੈ ਜੀ।
ਦਾਨੇ ਦੀ ਹੈ ਜੀ, ਜਿਹੜਾ ਭੋਲੂ ਬਾਬੇ ਦੇ ਕੋਲ ਦੀ ਜੋਧਪੁਰ ਚੈਂਪੀਅਨ ਜੀ ਘੋੜਾ।
ਹਾਂਜੀ ਹਾਂ। ਹਾਂਜੀ ਹਾਂ, ਜੋਧਪੁਰ ਚੈਂਪੀਅਨ ਤੀ। ਉਦੋਂ ਬਾਅਦ ਜੀ ਇਹ ਦੀਪ ਬਾਈ ਆਪਣਾ ਸੁਨਾਮ, ਹੁਣ ਅੱਜ ਕੱਲ੍ਹ ਉਹ ਮੈਦੇਵਾਸ ਰਹਿ ਰਹੇ ਨੇ, ਉਹਨਾਂ ਲਵੇ ਆ ਗਿਆ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਉਦੋਂ ਮਤਲਬ ਅਗਲੀ ਵਾਰ ਆਪਣੇ ਲਵੇ ਹੁਣ ਉੱਥੋਂ।
ਉੱਥੋਂ ਤੁਹਾਡੇ ਕੋਲ ਆ ਗਿਆ ਬਾਈ।
ਹਾਂਜੀ ਹਾਂ।
ਬਾਕੀ ਤੁਹਾਡਾ ਵਛੇਰਾ ਜਦੋਂ ਆਪਣੇ ਨਾਭੇ ਮੇਲੇ ਤੇ ਗਿਆ ਬਈ, ਬਹੁਤ ਖਿੱਚ ਦਾ ਕੇਂਦਰ ਰਿਹਾ ਜੀ।
ਹਾਂਜੀ ਹਾਂ, ਪੂਰਾ ਰਿਹਾ ਜੀ ਉੱਥੇ।
ਹਾਂ, ਮੰਡੀ 'ਚ ਸਭ ਤੋਂ ਮਤਲਬ ਵੱਡੇ ਘੋੜਿਆਂ 'ਚ ਇਹ ਘੋੜਾ ਗਿਣਿਆ ਗਿਆ ਬਾਈ।
ਹਾਂਜੀ, ਬਹੁਤ ਰਿਸਪੌਂਸ ਮਿਲਿਆ ਜੀ, ਵਧੀਆ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਹੁਣ ਉਮਰ ਕਿੰਨੀ ਹੋ ਗਈ ਆਪਣੇ ਕੰਨਗੋ ਦੀ?
ਉਮਰ 29 ਮਹੀਨੇ ਦੇ ਲਗਭਗ ਹੋ ਗਿਆ ਜੀ।
ਠੀਕ ਆ ਬਾਈ।
ਹਾਂਜੀ।
ਤੇ ਦੋ ਦੰਦ ਹੋ ਗਿਆ ਸ਼ੁਰੂ ਬਾਈ?
ਨਾਭੇ ਤੋਂ ਬਾਅਦ ਚ ਹੋਇਆ ਜੀ ਹੁਣ।
ਅੱਛਾ ਬਾਈ।
ਹਾਂਜੀ, ਥੋੜ੍ਹੀ ਜਿਹੀ ਮੈਲ ਚੱਕੀ ਹੈ।
ਠੀਕ ਆ ਬਾਈ ਜੀ।
ਹਾਂਜੀ।
ਤੇ ਕੱਦ ਕਿੰਨਾ ਕਰ ਗਿਆ ਬਾਈ ਵਛੇਰਾ?
ਲਗਭਗ ਹੋਊ ਜੀ 69 ਇੰਚ ਦੇ ਕਰੀਬ।
69 ਇੰਚ।
ਹਾਂਜੀ ਹਾਂ।
ਕੱਦ ਤਾਂ ਜਿਵੇਂ ਬਈ ਜਿਵੇਂ 2 ਸਾਲ ਦਾ ਹਨਾ, ਮੱਜੂ ਘਰ ਦਾ ਆਪਾਂ ਵੈਸੇ ਵੀ ਗੱਲ ਕਰਦੇ ਹੁਣ ਵੀ 6-7 ਸਾਲ ਤੱਕ ਕੱਦ ਕਰੀ ਜਾਂਦਾ।
ਹਾਂਜੀ ਹਾਂ, ਕਰੀ ਜਾਂਦੇ ਨੇ ਜੀ ਕੱਦ।
ਹੂੰ।
ਕੱਦ ਦੇ ਨਾਲ ਨਾਲ ਜੀ ਸੁਹੱਪਣ ਵੀ ਬਹੁਤ ਜ਼ਿਆਦਾ ਹੈ ਜੀ, ਸੋਹਣਾ ਗਾ, ਮਤਲਬ ਹੋਰ ਹੀ ਬਾਡੀ ਸਟਰਕਚਰ ਤੇ ਪੌੜ ਪੂੜ ਹੋਰ ਸਾਰਾ ਮਤਲਬ।
ਹਾਂਜੀ ਬਾਈ। ਹੂੰ। ਹਾਂ, ਸੁੰਬਾਂ ਦਾ ਵੀ ਮਜ਼ਬੂਤ ਆ ਬਾਈ।
ਹਾਂ, ਸੁੰਬਾਂ ਦਾ ਹੀ ਮਜ਼ਬੂਤ ਹੈ ਜੀ ਸਾਰਾ।
ਹੂੰ, ਬਿਲਕੁਲ ਬਾਈ।
ਹਾਂਜੀ,
ਬਰੀਕੀ ਜਿਵੇਂ ਅੱਜ ਕੱਲ੍ਹ ਲੋਕ ਭਾਲਦੇ ਨੇ ਵੀ ਕੁੰਡੀਦਾਰ ਕੰਨ ਹੋਵੇ, ਤੇ 70 ਇੰਚ ਕੱਦ ਦੇ ਜਿਹੜੇ ਨੇੜੇ ਘੋੜੇ ਨੂੰ ਬਹੁਤ ਘੱਟ ਮਿਲਦਾ ਬਾਈ।
ਬਹੁਤ ਘੱਟ ਨੇ ਜੀ, ਬਹੁਤ ਘੱਟ। ਹਾਂਜੀ
ਹਾਂ, ਤੇ ਇਹਦਾ ਕੁੰਡੀਦਾਰ ਕੰਨ ਆ ਬਾਈ।
ਹਾਂਜੀ ਹਾਂ,
ਹਾਂ, ਵੀ ਕੁਛ ਨਾ ਕੁਛ ਬਾਈ ਬਲੱਡ ਦਾ ਮਾਂ ਵਾਲੇ ਪਾਸੇ ਵੀ ਬਹੁਤ ਫਰਕ ਪੈਂਦਾ, ਬਹੁਤ ਵੱਡਾ ਰੋਲ ਹੁੰਦਾ ਬਾਈ।
ਬਹੁਤ ਵੱਡਾ ਜੀ ਰੋਲ, ਮਾਂ ਮਾਰਵਾੜੀ ਹੈ ਜੀ।
ਠੀਕ ਆ ਬਾਈ।
ਹਾਂਜੀ ਹਾਂ।
ਠੀਕ ਆ ਜੀ। ਤੇ ਹੁਣ ਫੀਸ ਕਿੰਨੀ ਰੱਖੀ ਆ ਬਾਈ ਆਪਣੇ ਘੋੜੇ ਦੀ?
ਫੀਸ 51,000 ਹੈ ਜੀ।
51,000 ਰੁਪਏ ਰੱਖਿਆ।
ਹਾਂਜੀ ਹਾਂ।
ਜਿਵੇਂ ਬਾਈ ਕਈ ਵਾਰ ਜੰਪ ਵਗੈਰਾ ਹੁੰਦਾ ਕੋਈ, ਉਹ ਚੱਕਰ ਤਾਂ ਨਹੀਂ ਹੈਗਾ?
ਨਹੀਂ ਜੀ, ਉਹ ਕੋਈ ਦਿੱਕਤ ਨਹੀਂ ਜੀ ਜੰਪ ਵਾਲੀ, ਚਲੋ ਘੱਟ ਵੱਧ ਕਈ ਗੱਲਾਂ ਨਾ ਰਹੇ ਜੀ, ਕੋਈ ਨਹੀਂ ਵੱਧ ਛੱਡ ਦਿਆਂਗੇ, ਕੋਈ ਗੱਲ ਨਹੀਂ।
ਹਾਂ, ਅੱਛਾ ਜੀ, ਠੀਕ ਆ ਬਾਈ।
ਹਾਂਜੀ
ਤੇ ਆਪਣਾ ਵੀ ਜੇ ਆਪਾਂ ਫਾਰਮ ਦੀ ਲੋਕੇਸ਼ਨ ਦੀ ਪ੍ਰੋਪਰ ਗੱਲ ਕਰੀਏ, ਕਿਉਂਕਿ ਤਕਰੀਬਨ ਦੋਸਤ ਆਪਾਂ ਨੂੰ ਹਰਿਆਣੇ ਚੋਂ, ਰਾਜਸਥਾਨ ਚੋਂ, ਪੰਜਾਬ ਚੋਂ ਵੀ ਦੂਜੇ ਹਿੱਸਿਆਂ ਚੋਂ ਦੇਖਦੇ ਹੁੰਦੇ ਹਨ, ਆਪਾਂ ਪ੍ਰੋਪਰ ਲੋਕੇਸ਼ਨ ਦੱਸਣੀ ਹੋਵੇ ਆਪਣੇ ਫਾਰਮ ਦੀ ਕੀ ਹੈ ਜੀ?
ਹਾਂਜੀ। ਇਹ ਜੀ ਭਵਾਨੀਗੜ੍ਹ ਦੇ ਨਾਲ ਹੀ ਜੀ ਨਜ਼ਦੀਕ ਬਖੋਪੀਰ ਪਿੰਡ ਜੀ, ਜ਼ਿਲ੍ਹਾ ਸੰਗਰੂਰ।
ਠੀਕ ਠੀਕ ਹੈ ਬਾਈ।
ਇੱਧਰੋਂ ਨਾਭੇ ਤੋਂ ਵੀ ਨਜ਼ਦੀਕ ਹੈ ਜੀ, 11 ਕਿਲੋਮੀਟਰ, ਜ਼ਿਲ੍ਹਾ ਸੰਗਰੂਰ ਹੈ ਜੀ ਆਪਣਾ।
ਭਵਾਨੀਗੜ੍ਹ ਤੋਂ ਨਾਭਾ ਰੋਡ ਦੇ ਉੱਪਰ ਪਿੰਡ ਪੈ ਜਾਂਦਾ ਆਪਣਾ ਜੀ।
ਹਾਂ ਜੀ ਹਾਂ, 3 ਕਿਲੋਮੀਟਰ ਜੀ ਭਵਾਨੀਗੜ੍ਹ ਤੋਂ।
ਠੀਕ ਆ ਬਾਈ।
ਹਾਂ ਜੀ, ਆਪਣਾ ਫਾਰਮ ਪਹਿਲਾਂ ਹੀ ਪਿੰਡ ਹੈ ਜੀ ਆਪਣਾ ਬਖੋਪੀਰ।
ਅੱਛਾ ਬਾਈ।
ਹਾਂ ਜੀ, ਪਿੰਡ ਤੋਂ ਪਹਿਲਾਂ ਹੀ ਫਾਰਮ ਆ ਆਪਣਾ।
ਅੱਛਾ ਬਾਈ।
ਹਾਂ ਜੀ।
ਤੇ ਨੀਲਾ ਵਛੇਰਾ ਤਾਂ ਮਤਲਬ ਤੁਸੀਂ ਨੇ ਪਹਿਲਾਂ ਹੀ ਖਰੀਦਿਆ ਬਾਈ ਹੁਣ ਤੱਕ ਆਪਦੇ ਕੈਰੀਅਰ ਚ ਸਾਨ ਕੋਈ?
ਹਾਂ ਜੀ ਹਾਂ, ਪਹਿਲਾਂ ਹੀ ਖਰੀਦਿਆ ਜੀ। ਉਹ ਵੀ ਆਪਣੇ ਮਤਲਬ ਮੱਝੂ ਕੇ ਲੈਣ ਕਨੀ ਜੀ, ਅਸੀਂ ਆਪਣਾ ਵੱਡਾ ਭਰਾ ਜੀ, ਦੋਸਤ ਆ ਆਪਣਾ ਬਾਈ ਦੀਪ ਸਾਂਗਣ ਜੀ।
ਅੱਛਾ ਬਾਈ। ਨਹੀਂ, ਇੱਕ ਵਛੇਰਾ ਮੈਂ ਪਟਵਾਰੀ ਦਾ ਪਹਿਲਾਂ ਬਾਬੇ ਕੋਲ ਦੇਖਿਆ ਸੀ, ਅਲਵਰ ਵਾਲੇ ਕੋਲੋਂ, ਉਹ ਵੀ ਐਵੇਂ ਸ਼ਾਨਦਾਰ ਵਛੇਰਾ ਸੀ, ਬਹੁਤ ਚੰਗੇ ਕੱਦ ਦਾ ਬਾਈ।
ਹਾਂ ਜੀ ਹਾਂ ਜੀ, ਉਹ ਵੀ ਬਾਈ ਦੀਪ ਸਾਂਗਣ ਨੇ ਲੈ ਕੇ ਦਿੱਤਾ ਸੀ ਜੀ ਬਾਬਿਆਂ ਨੂੰ ਜੀ।
ਅੱਛਾ ਜੀ, ਠੀਕ ਆ ਬਾਈ।
ਹਾਂ ਜੀ ਹਾਂ।
ਤੇ ਇਹ ਵੀ ਬਾਈ ਆਪਦੇ ਪਿਓ ਵਾਂਗੂ ਹੀ ਮਤਲਬ ਵੀ ਬਣਦਾ ਜਾ ਰਿਹਾ ਬਾਈ।
ਹਾਂ ਜੀ ਹਾਂ।
ਹੂੰ, ਬਿਲਕੁਲ। ਤੇ ਬਾਈ ਫਿਰ ਕਿਵੇਂ ਮਨ ਲੱਗਿਆ, ਫਿਰ ਕਿਵੇਂ ਸਬੱਬ ਬਣ ਗਿਆ ਕਾਨੂੰਗੋ ਦਾ ਆਉਣ ਦਾ ਆਪਣੇ ਘਰੇ ਜੀ?
ਸਬੱਬ ਤਾਂ ਇਹੀ ਤੀ ਜੀ, ਮਤਲਬ ਬਾਈ ਨੇ ਖਰੀਦ ਲਿਆ ਜੀ, ਦੀਪ ਸੁਨਾਮ ਨੇ।
ਅੱਛਾ ਜੀ।
ਚਲੋ ਉਦੋਂ ਵੀ ਸਾਡੀ ਗੱਲਬਾਤ ਹੋਈ ਤੀ ਜੀ ਵੈਸੇ ਆਪ 'ਚ, ਉਹਨਾਂ ਨੇ ਦੱਸਿਆ ਸੀ ਵੀ ਜੇ ਤੁਸੀਂ ਬਛੇਰਾ ਵੀ ਚਲੋ ਆਪਾਂ ਲੈ ਲੈਂਦੇ ਹੈਗੇ, ਤੇ ਉਦੋਂ ਥੋੜ੍ਹਾ ਜਿਹਾ ਆਪਾਂ ਨੂੰ ਪਸ਼ੂ ਜ਼ਿਆਦੇ ਤੇ ਜੀ ਆਪਣੇ ਕੋਲ, ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਲੈ ਲਓ, ਵੀ ਜੇ ਕਈ ਗੱਲਾਂ ਚਲੋ ਆਪਣਾ ਬਿਉਂਤ ਬਣੀ ਤਾਂ ਫਿਰ ਵੀ ਆਪਾਂ ਦੇਖ ਲਾਂਗੇ, ਕੋਈ ਨਹੀਂ ਕਰ ਲਾਂਗੇ ਜੀ।
ਹੂੰ ਹੂੰ ਹੂੰ। ਅੱਛਾ ਬਾਈ। ਹੂੰ ਹੂੰ। ਦੇਖ ਲਾਂਗੇ, ਠੀਕ ਆ ਬਾਈ।
ਹਾਂ, ਹੁਣ ਉਹਨਾਂ ਨੇ ਆਪਣਾ ਮਾਣ ਕਰਿਆ ਜੀ ਬਹੁਤ।
ਹੂੰ।
ਚਲੋ ਕੋਈ ਮਤਲਬ ਇਹ ਵੀ ਨਹੀਂ ਹੈਗੀ ਵੀ ਉੱਥੇ ਆ ਕਿ ਉਰੇ ਆ ਜੇ, ਵੀ ਕੋਈ ਫਰਕ ਨਹੀਂ ਜੀ ਆਪਣਾ।
ਠੀਕ ਆ ਬਾਈ।
ਚਲੋ ਉਹਨਾਂ ਨਾਲ ਕੋਈ ਵਿਚਾਰ ਤੀ, ਇਹਦਾ ਅਨਜਲ ਉਰੇ ਹੋ ਗਿਆ ਜੀ ਬਸ।
ਬਿਲਕੁਲ ਬਾਈ।
ਹਾਂਜੀ
ਨਹੀਂ ਬਾਈ, ਚਲੋ ਆਪਣੇ ਇਲਾਕੇ ਨੂੰ ਵੀ ਬਹੁਤ ਫਾਇਦਾ ਹੋ ਗਿਆ ਜੀ।
ਹਾਂ ਜੀ ਹਾਂ, ਨਹੀਂ ਭਰਾ ਨੇ ਜੀ ਆਪਣੇ, ਉਹ ਬਹੁਤ ਮਾਣ ਕਰਦੇ ਨੇ।
ਹਾਂ ਬਿਲਕੁਲ ਬਾਈ।
ਹਾਂਜੀ
ਬਾਈ ਤੁਹਾਨੂੰ ਸਾਨਾਂ ਦਾ ਬਹੁਤ ਪੁਰਾਣਾ ਤਜਰਬਾ ਵੀਰਾ, ਚੰਗੇ ਚੰਗੇ ਘੋੜੇ ਤੁਹਾਡੇ ਕੋਲ ਬਾਈ ਰਹਿ ਕੇ ਗਏ ਨੇ ਜੀ।
ਹਾਂ ਜੀ ਹਾਂ।
ਆਪਾਂ ਹੁਣ ਏਰੀਏ ਦੇ ਬੰਦਿਆਂ ਨੂੰ ਤਕਰੀਬਨ ਪਤਾ, ਪਰ ਫਿਰ ਵੀ ਸਾਂਝੇ ਕਰੋ ਕਿਹੜੇ ਕਿਹੜੇ ਚੰਗੇ ਘੋੜੇ ਤੁਹਾਡੇ ਕੋਲ ਬਾਈ। ਨੁਕਰਾ ਪਹਿਲਾਂ ਬਹੁਤ ਚੰਗਾ ਰਿਹਾ ਤੁਹਾਡੇ ਕੋਲ ਬਾਈ।
ਹਾਂ ਜੀ, ਨੁਕਰਾ 6 ਚ 2006 ਚ ਲਿਆ ਤੀ ਜੀ ਪਹਿਲਾਂ ਆਪਾਂ ਨੇ ਜੀ।
ਅੱਛਾ ਬਾਈ।
ਹਾਂ ਜੀ, ਉਹ ਉਪਲੀ ਤੀ ਜੀ, ਉਪਲੀ ਘੋੜਾ ਹੁੰਦਾ ਸੀਗਾ ਆਪਣਾ ਬੋਰ ਵਾਲੇ ਦਾ ਜੀ, ਤੇ ਉਹਦਾ ਸੀਗਾ ਜੀ।
ਅੱਛਾ ਜੀ।
ਫਿਰ ਉਦੋਂ ਬਾਅਦ ਚ ਮਾਲ ਖੇੜੀ ਵਾਲਾ ਘੋੜਾ ਤੀ ਜੀ, ਬਾਈ ਮੈਂ ਮੌਂਟੀ ਲੈ ਆਇਆ ਤੀ ਜੀ ਗੱਗੜਪੁਰ ਤੋਂ, ਉਹ ਵੀ ਆਪਣੇ ਕੋਲ ਰਿਹਾ ਜੀ।
ਹੂੰ। ਠੀਕ ਆ ਬਾਈ।
ਹਾਂ ਜੀ, ਨੁਕਰੇ ਚੰਗੇ ਰਹੇ ਨੇ ਜੀ ਆਪਣੇ ਲਈ ਪਹਿਲਾਂ।
ਅੱਛਾ ਬਾਈ। ਤੇ ਘੋੜੀਆਂ ਵੀ ਮੈਂ ਦੇਖੀਆਂ ਨੇ ਬਾਈ, ਇੱਕ ਤੁਹਾਡੇ ਕੋਲ ਘੋੜੀ ਨੇ ਬਹੁਤ ਚੰਗੇ ਬੱਚੇ ਪੈਦਾ ਕੀਤੇ ਆ, ਕਾਂਟੇ ਦੀ ਵਛੇਰੀ ਦੇਖੀ ਆਪਾਂ ਨੇ ਉਹਦੀ।
ਹਾਂ ਜੀ ਹਾਂ। ਹਾਂ ਜੀ ਹਾਂ, ਉਹਦੇ ਹੀ ਖਾਨਦਾਨ ਆ ਜੀ। ਸਨ 2000 ਚ ਘੋੜੀ ਲਈ ਤੀ ਜੀ, ਤੇਲੀਆ ਕਮਾਇਤ ਜੀ ਆਪਾਂ ਨੇ।
ਅੱਛਾ ਬਾਈ।
ਹਾਂ ਜੀ ਹਾਂ, ਉਹਨੂੰ ਇਹ ਮਤਲਬ ਚਰਨ ਵਾਸਤੇ ਲਈ ਤੀ, ਇਹ ਪਰਪਜ ਨਹੀਂ ਤੀ ਜੀ ਉਦੋਂ, ਮਤਲਬ ਤੇ ਬਰੀਡਿੰਗ ਦਿਮਾਗ 'ਚ ਨਹੀਂ ਤੀ ਜੀ ਉਦੋਂ।
ਬਰੀਡਿੰਗ ਕੋਈ ਦਿਮਾਗ 'ਚ ਹੈ ਨਹੀਂ ਸੀ ਉਦੋਂ?
ਤੇ ਚੜਨ ਦੇ ਪਰ ਤੇਲੀਆ ਕਮੈਤੀ ਜੀ, ਮੱਥੇ ਪਟਾ ਉਹਦੇ ਤੇ ਬਹੁਤ ਚੰਗੀ ਘੋੜੀ ਤੀ, 64 ਇੰਚ ਕੱਦ ਦੀ।
ਅੱਛਾ ਬਾਈ।
ਤੇ ਉਦੋਂ ਭਰਾਉਣ ਦੀ ਸਾਨੂੰ ਥੋੜੀ ਜਿਹੀ ਰਹੀ ਜੀ, ਮਤਲਬ ਨੁਕਰਿਆਂ ਤੋਂ ਭਰਾਈ ਗਏ ਜੀ ਉਹਨੂੰ।
ਉਦੋਂ ਦੌਰ ਬਾਈ ਨੁਕਰਿਆਂ ਦਾ ਜ਼ਿਆਦਾ ਸੀ ਹਨਾ?
ਹਾਂਜੀ ਹਾਂ, ਦੌਰ ਨੁਕਰਿਆਂ ਦਾ ਜ਼ਿਆਦਾ ਸੀ ਜੀ ਉਦੋਂ। ਤੇ ਲਾਸਟ ਤੇ ਅਸੀਂ ਫਿਰ ਬਾਈ ਦੀਪ ਸਾਂਗਣ ਕੋਲ ਘੋੜਾ ਤੀ ਜੀ, ਮਤਲਬ ਮੱਥੇ ਪਟੇ ਦਾ ਬਹੁਤ ਚੰਗਾ। ਉਹ ਸਾਨੂੰ ਕਹਿੰਦੇ ਵੀ ਇਸ ਘੋੜੇ ਤੋਂ ਭਰਾਓ।
ਅੱਛਾ ਜੀ।
ਉਦੋਂ 2008 'ਚ ਅਸੀਂ ਉਹ ਤੋਂ ਭਰਾਈ ਜੀ। ਫਿਰ ਇਹ ਹੁਣ ਘਰ ਵਾਲੀ ਘੋੜੀ ਹੈ ਜੀ ਆਪਣੇ ਮੱਥੇ ਪਟੇ ਦੀ।
ਹੂੰ ਹੂੰ
ਉਹਨੇ ਅੱਗੇ ਕਾਂਟੇ ਤੋਂ ਜੀ, ਦਿਲਬਾਗ ਤੋਂ, ਦੇਵਰਾਜ ਤੋਂ ਚੰਗੇ ਬੱਚੇ ਪੈਦਾ ਕਰੇ ਜੀ ਸਾਰੇ।
ਹੂੰ ਹਾਂ, ਉਸੇ ਦੀ ਸਾਰਾ ਲਾਣਾ ਬਾਣਾ ਖੜਾ ਬਾਈ।
ਉਸੇ ਦੇ ਜੀ ਸਾਰਾ। ਹਾਂਜੀ ਹਾਂ, ਉਹ ਤਾਂ ਹੀ ਹੈ ਸਰ, ਉਹ ਨਹੀਂ ਲਾਈ ਹੈ ਜੀ ਸਾਰਾ ਜੜ।
ਬਿਲਕੁਲ, ਕਾਂਟੇ ਵਾਲੀ ਵਛੇਰੀ ਵੀ ਅੱਗੇ ਆਪਣੇ ਕੋਲ ਕਈ ਬੱਚੇ ਦੇ ਗਏ ਬਾਈ।
ਹਾਂਜੀ ਹਾਂਜੀ ਹਾਂਜੀ
ਹੂੰ। ਜਿਵੇਂ ਬਾਈ ਤੁਸੀਂ ਪਹਿਲਾਂ ਦੱਸਿਆ, ਚਲੋ ਜਦ 2000 ਦਾ ਸਮਾਂ ਸੀ, 2005 ਤੱਕ, ਉਦੋਂ ਕਿਉਂਕਿ ਅਬੋਹਰ ਵਾਲੇ ਘੋੜੇ ਦਾ ਬਹੁਤ ਨਾਂ ਰਿਹਾ ਉਸ ਸਮੇਂ ਦੇ ਵਿੱਚ, 2000 ਦੇ ਦਸ਼ਕ ਦੇ ਵਿੱਚ ਹਨਾ।
ਹਾਂਜੀ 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 ਹਾਂਜੀ।
ਤੁਸੀਂ ਵੀ ਲਿਆਂਦਾ ਘੋੜਾ, ਉਦੋਂ ਤਾਂ ਬਿਲਕੁਲ ਜੈਡ ਬਲੈਕ ਘੋੜੀਆਂ ਨੂੰ ਵੀ ਲੋਕ ਨੁਕਰੇ ਘੋੜੇ ਤੋਂ ਮਿਲਾ ਦਿੰਦੇ ਵੀ ਚੰਬਾ ਬੱਚਾ ਆਜੂ ਜਾਂ ਵਛੇਰੀ ਆਜੂ।
ਨੁਕਰੇ ਕਰੇਜ ਹੀ ਨੁਕਰੇ ਦਾ ਤੀ ਜੀ। ਹਾਂਜੀ, ਕਰੇਜ, ਹਾਂਜੀ,
ਹਾਂ, ਵੀ ਵਛੇਰੀ ਅੱਗੇ ਫੇਰ ਨੁਕਰਾ ਪੈਦਾ ਕਰ ਦੂ ਚੰਬੀ ਬੱਚੇ।
ਨੁਕਰਾ ਪੈਦਾ ਕਰੂ ਜੀ। ਹਾਂਜੀ ਹਾਂਜੀ
ਬਿਲਕੁਲ ਬਾਈ। ਜਿਵੇਂ 2008 ਚ ਤੁਸੀਂ ਬਾਈ ਦੀਪ ਨੇ ਸ਼ੁਰੂ ਤੋਂ ਹੀ ਬਹੁਤ ਘੋੜੇ ਚੰਗੇ ਰੱਖਿਆ ਬਾਈ ਹਨਾ, ਤੇ ਕਾਂਟੇ, ਦਿਲਬਾਗ, ਦੇਵਰਾਜ ਉਹਨਾਂ ਨੂੰ ਵੱਲ ਕਦੇ ਕਦੋਂ ਰੁਖ ਕਰਿਆ ਤੁਸੀਂ ਬਾਈ?
ਹਾਂਜੀ ਹਾਂਜੀ ਹਾਂਜੀ। 2014 'ਚ ਜੀ, 2014 'ਚ ਇਹ ਘੋੜੀ ਸੂਈ ਤੀ ਜੀ ਆਪਣੀ, ਬੰਗਾਂ ਵਾਲੀ ਘੋੜਾ ਤੀ ਜੀ ਆਪਣਾ ਸਰਪੰਚ ਕੋਲ ਜੀ, ਕਾਲੇ ਕੋਲ।
ਅੱਛਾ ਬਾਈ। ਹਾਂਜੀ।
ਤੇ ਉਹਨਾਂ ਦੇ ਘੋੜੇ ਤੋਂ, ਤੇ ਉਦੋਂ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਿਆ ਡਾਕਟਰ ਕਰਮਜੀਤ ਤੋਂ ਜੀ ਵੀ ਕਾਲਾ ਕਾਂਟਾ ਘੋੜਾ ਉਰੇ ਪੰਜਾਬ ਆ ਗਿਆ ਜੀ।
ਅੱਛਾ ਜੀ।
ਪਹਿਲੀ ਘੋੜੀ ਮਲਾਈ ਜੀ, ਉਹ ਤੋਂ ਬਸ਼ੇਰੀ ਦਿੱਤੀ ਜੀ ਮੱਥੇ ਪਟੇ ਦੀ।
ਅੱਛਾ ਜੀ। ਠੀਕ ਆ ਬਾਈ।
ਤੇ ਫਿਰ ਉਹ ਬਸ਼ੇਰੀ ਜੀ ਬਾਈ ਰਾਜਾ ਲੈ ਗਿਆ ਜੀ ਲਾਲ ਬਾਈ ਤੋਂ।
ਅੱਛਾ ਬਾਈ।
ਤੇ ਉਹ ਫਿਰ ਸਾਡਾ ਉਹ ਮਤਲਬ ਉਹ ਬੱਚੀ ਦੇਖ ਕੇ ਜੀ ਫਿਰ ਦਿਲਬਾਗ, ਦੇਵਰਾਜ, ਕਾਂਟਾ ਜੀ ਇੱਧਰ ਨੂੰ ਰਿਹਾ ਜੀ ਮਥਨ ਸਾਰਾ।
ਹੂੰ। ਉਤਸ਼ਾਹ ਵਧਿਆ ਤੁਹਾਡਾ ਹੋਰ ਵੀ ਬਾਈ।
ਉਤਸ਼ਾਹ ਇੱਧਰ ਹੀ ਹੋ ਗਏ ਜੀ ਫਿਰ ਸਾਰੇ।
ਠੀਕ ਆ ਬਾਈ।
ਘੋੜੀਆਂ ਵੀ ਹੋਰ ਖਰੀਦੀਆਂ ਜੀ ਮਾਰਵਾੜੀ, ਮਲਾਈਆਂ ਵੀ ਇਹਨਾਂ ਤੋਂ ਜੀ ਸਾਰੀਆਂ।
ਹੂੰ ਹੂੰ।
ਹਾਂਜੀ
ਚਲੋ ਇੱਕ ਅਕਸਰ ਪੁੱਛਦੇ ਹੁੰਦੇ ਨੇ ਆਮ ਬੰਦਾ, ਹੁਣ ਤਾਂ ਆਪਾਂ ਨੂੰ ਪਤਾ ਵੀ ਘੋੜਿਆਂ ਦੀ ਖੱਟੀ ਉਹ ਖਾਂਦੇ ਆ ਬਾਈ ਆਪਾਂ ਹਨਾ, ਜਿਹੜੇ ਚਾਰ ਭਰਾ ਆਪਾਂ ਨੂੰ ਜਾਣਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਚੰਗਿਆਂ ਤੋਂ ਭਰਾਉਣ ਦਾ ਇਰਾਦਾ ਇਹ ਵੀ ਮਨ ਚ ਕਿਤੇ ਰਿਹਾ ਵੀ ਚੰਗੇ 4 ਰੁਪਏ ਵੀ ਵੱਟੇ ਗਏ ਬਾਈ?
ਹਾਂਜੀ। ਸ਼ੌਂਕ ਵੀ ਪੂਰਾ ਹੋਇਆ ਜੀ, ਰੁਪਈਏ ਵੀ ਵੱਟੇ ਗਏ ਜੀ, ਸਾਰਾ ਕੁਝ ਹੀ ਹੋਇਆ ਜੀ ਨਾਲ।
ਠੀਕ ਆ ਵੀ, ਨਾਲੇ ਫੁੱਲ ਨਾਲੇ ਫਲੀਆਂ ਜਿਵੇਂ ਸਿਆਣੇ ਕਹਿ ਦਿੰਦੇ ਆ ਬਾਈ।
ਹਾਂਜੀ ਹਾਂਜੀ ਹਾਂ, ਦੋਏ ਕੰਮ ਹੋਏ ਜੀ, ਦੋਏ ਹੋਏ।
ਬਿਲਕੁਲ ਬਾਈ।
ਪਸ਼ੂ ਵੀ ਚਲੋ ਘਰੇ ਚੰਗੇ ਹੁਣ ਵੀ ਚੰਗੇ ਹੋ ਗਏ ਜੀ।
ਹਾਂਜੀ।
ਹਾਂਜੀ, ਦੋਏ ਕੰਮ ਹੋ ਗਏ ਜੀ।
ਨਹੀਂ, ਜਦੋਂ ਉਹੀ ਗੱਲ ਆ, ਆਪਣੇ ਏਰੀਆ ਅਸੀਂ ਜਦੋਂ ਵੀ ਆਪਣੇ ਫਾਰਮ ਤੇ ਆਉਂਦੇ ਆ ਬਾਈ, ਵੀ ਦੇਖੋ ਦਿਲਬਾਗ, ਦੇਵਰਾਜ ਕਾਂਟਾ ਅੱਜ ਦੇ ਟਾਈਮ ਦੇ ਇੰਡੀਆ ਦੇ ਟੌਪ ਦੇ ਘੋੜੇ ਨੇ ਬਾਈ, ਤੇ ਤਿੰਨੋਂ ਘੋੜਿਆਂ ਦੇ ਬੱਚੇ ਤੁਹਾਡੇ ਕੋਲ ਸਭ ਤੋਂ ਵੱਧ ਨੇ, ਮੈਨੂੰ ਇਹ ਲੱਗਦਾ ਸਾਡੇ ਏਰੀਆ ਦੇ ਵਿੱਚ ਬਾਈ।
ਹਾਂਜੀ, ਟੌਪ ਦੇ ਜੀ। ਹਾਂਜੀ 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 ਹੁਣ ਹਾਂਜੀ
ਬਿਲਕੁਲ ਬਾਈ। ਤੇ ਇੱਕ ਦਿਲਬਾਗ ਵਾਲਾ ਇੱਕ ਵਛੇਰਾ ਦਿਖਾਉਣਾ ਬਾਈ, ਮੱਥੇ ਪਟਾ ਜਿਹੜੇ ਤੇ ਬਹੁਤ ਸੋਹਣਾ ਬਾਈ ਉਹ ਵੀ।
ਹਾਂਜੀ ਹਾਂਜੀ। ਉਹ ਆਪਣੀ ਘਰ ਵਾਲੀ ਘੋੜੀ ਦੀ ਜਿਹੜੀ ਪਹਿਲਾਂ ਜੀ ਬਾਈ ਦੀਪ ਵਾਲੇ ਘੋੜੀ ਦੇ ਜੀ, ਦੀਪ ਵਾਲਾ ਘੋੜਾ ਉਹ ਰਤਨਾਕਰ ਦਾ ਸੀਗਾ ਜੀ।
ਅੱਛਾ ਜੀ।
ਹਾਂਜੀ, ਉਸ ਘੋੜੇ ਦੀ ਹੈ ਜੀ, ਇਹਦੀ ਮਾਂ ਆ ਆਪ ਦਿਲਬਾਗ ਦਾ ਜੀ।
ਠੀਕ ਹੈ ਬਾਈ। ਆਪ ਦਿਲਬਾਗ ਦਾ ਆ ਗਿਆ ਜੀ। ਕਿੰਨੀ ਉਮਰ ਦਾ ਹੋ ਗਿਆ ਬਾਈ ਇਹ?
ਹਾਂਜੀ ਹਾਂਜੀ। ਇਹ ਹੋ ਗਿਆ ਜੀ 36 ਮਹੀਨਿਆਂ ਦੇ ਕਰੀਬ ਜੀ।
36 ਮਹੀਨੇ।
ਹਾਂਜੀ, ਇਹਦਾ ਸੂਬੇਦਾਰ ਹੈ ਜੀ।
ਇਹਦਾ ਕੀ ਨਾਂ ਰੱਖਿਆ ਦਿਲਬਾਗ ਵਾਲੇ ਦਾ ਬਾਈ? ਸੂਬੇਦਾਰ।
ਹਾਂਜੀ, DNA ਪਾਸ ਕਰਾਤਾ ਜੀ, ਇਹ ਕਰਾਤਾ ਜੀ ਆਪਾਂ ਨੇ।
ਅੱਛਾ, ਇਹਦਾ ਵੀ DNA ਹੋਇਆ ਹੋਇਆ।
ਹਾਂਜੀ,
ਠੀਕ ਹੈ ਬਾਈ। ਸਾਰੇ ਜਿੰਨੇ ਵੀ ਜਾਨਵਰ ਨੇ ਤਕਰੀਬਨ DNA ਵਾਲੇ ਹੀ ਨੇ ਬਾਈ ਤੁਹਾਡੇ ਕੋਲ, ਜਿਹੜੇ ਘੋੜੇ ਦਾ ਵੀ DNA ਹੋਇਆ ਹੋਇਆ, ਕਿਉਂਕਿ ਜਿਹੜੇ ਕਿਸੇ ਭਰਾ ਨੇ ਘੋੜੀ ਮਿਲਾਉਣੀ ਹੁੰਦੀ ਆ, ਉਹ ਵੀ ਸੋਚਦਾ ਵੀ ਕੱਲ੍ਹ ਨੂੰ ਜਦੋਂ ਮੇਰੇ ਕੋਲ ਵਛੇਰਾ ਵਛੇਰੀ ਆ ਗਈ, ਉਹਦਾ ਮੈਂ DNA ਕਰਾਉਂਗਾ ਤਾਂ ਉਹਦੇ ਬਾਪ ਦਾ, ਉਹਦੇ ਦਾਦੇ ਦਾ ਨਾਮ ਬੋਲਣਾ ਚਾਹੀਦਾ।
DNA। ਹਾਂਜੀ ਹਾਂਜੀ ਹਾਂਜੀ। ਹਾਂ, ਉਹ ਠੀਕ ਰਹਿੰਦਾ ਜੀ, ਚਲੋ ਫਿਰ ਵੀ ਅੱਗੇ ਬਾਹਰ।
ਹਾਂ ਬਿਲਕੁਲ ਬਾਈ।
ਹਾਂਜੀ
ਤੇ ਇਹ ਕੱਦ ਚ ਕਿੰਨਾ ਹੋ ਗਿਆ ਬਾਈ ਸੂਬੇਦਾਰ?
ਇਹ 63 ਤੋਂ ਮਤਲਬ ਪਲੱਸ ਹੀ ਹੈ ਜੀ।
ਠੀਕ ਆ ਬਾਈ। ਇਹ ਛੱਡਤਾ ਘੋੜੀਆਂ ਤੇ ਆਪਾਂ ਬਾਈ?
ਹਾਂਜੀ ਹਾਂ, ਸ਼ਰਤ ਆ ਜੀ, ਸ਼ਰਤ ਆ ਜੀ।
ਅੱਛਾ ਬਾਈ,
ਇਹ ਤੋਂ ਜੀ 25 28 ਦੇ ਕਰੀਬ ਘੋੜੀਆਂ ਮਿਲਾਤੀਆਂ ਜੀ ਆਪਾਂ ਨੇ।
ਮਿਲ ਗਿਆ। ਹਾਂ, ਸੁਹੱਪਣ ਬਹੁਤ ਜ਼ਿਆਦਾ ਬਾਈ ਕੰਨਾਂ ਕੁੰਨਾਂ ਦਾ ਹਨਾ।
ਹਾਂਜੀ ਹਾਂਜੀ ਹਾਂ, ਤੁਸੀਂ ਦੇਖਿਆ ਹੀ ਹੈ ਜੀ ਹੁਣ।
ਹਾਂ, ਸੁਨੱਖਾ ਬਹੁਤ ਆ, ਤੇ ਜਿਵੇਂ ਲੋਕ ਮਾਰਵਾੜੀ ਚ ਪਟਾ ਭਾਲਦੇ ਹੁੰਦੇ ਉਵੇਂ ਪਟਾ ਇਹਦੇ ਪ੍ਰੋਪਰ ਜੀ।
ਹਾਂਜੀ, ਸੁਨੱਖਾ ਬਹੁਤ ਹੈ। ਹਾਂਜੀ, ਰਿਜ਼ਲਟ ਵੀ ਆ ਗਏ ਜੀ, ਦੋ ਚੰਗੇ ਆਏ ਨੇ ਰਿਜ਼ਲਟ। ਇੱਕ ਤਾਂ ਬਸ਼ੇਰੀ ਆਈ ਹੈ ਜੀ ਆਪਣੇ ਤੁੰਗਾ ਪਿੰਡ ਜੀ ਸੀਟਾਂ ਵਾਲੀ ਕੋਲ।
ਅੱਛਾ ਬਾਈ। ਅੱਛਾ ਜੀ।
ਹਾਂਜੀ, ਮੱਥੇ ਪਟੇ ਦੀ।
ਅੱਛਾ ਬਾਈ।
ਤੇ ਇੱਕ ਬਛੇਰਾ ਆਇਆ ਜੀ, ਉਹ ਦੋ ਪੈਰ ਸਫੈਦ ਨੇ ਤੇ ਮੱਥੇ ਪਟਾ ਜੀ।
ਅੱਛਾ ਬਾਈ,
ਦੋ ਬੱਚੇ ਬਹੁਤ ਟੌਪ ਦੇ ਆਏ ਨੇ ਜੀ ਮੱਥੇ ਪਟੇ ਦੇ।
ਠੀਕ ਆ ਬਾਈ।
ਹਾਂਜੀ
ਨਹੀਂ, ਖਾਨਦਾਨ ਇਹ ਜਿਵੇਂ ਇਹਦੀ ਮਾਂ ਵੀ ਤੁਹਾਡੇ ਕੋਲ ਰਹੀ ਆ, ਨਾਨੀ ਵੀ ਤੁਹਾਡੇ ਕੋਲ ਆ ਹਨਾ ਬਾਈ, ਤੇ ਪਿਓ ਤਾਂ ਫਿਰ ਕਹਿਣੀ ਕੀ ਨੇ ਬਾਈ ਦਿਲਬਾਗ ਦੇ ਜੀ, ਬੱਚੇ ਤਾਂ ਚੰਗੇ ਆਉਣੀ ਆਉਣੇ।
ਹਾਂਜੀ ਹਾਂਜੀ ਹਾਂ,
ਇਹਦੀ ਫੀਸ ਕਿੰਨੀ ਰੱਖੀ ਹੋਈ ਹੈ ਬਾਈ ਆਪਾਂ?
ਇਹਦੀ 25,000 ਰੁਪਏ ਜੀ।
ਇਹਦੀ 25,000 ਰੁਪਏ ਫੀਸ ਆ।
ਹਾਂਜੀ ਹਾਂਜੀ
ਠੀਕ ਆ ਬਾਈ। ਤੇ ਇੱਕ ਤੀਜਾ ਆਪਾਂ ਦਿਖਾਈਏ ਬਾਈ ਹੋਰ, ਉਹ ਵੀ ਬਹੁਤ ਚੰਗਾ ਕਮੈਤ ਘੋੜਾ ਜੀ ਜਿਹੜਾ ਵਛੇਰਾ ਹੀ ਉਹ ਵੀ ਜੀ, ਦੋ ਦੰਦ ਵਛੇਰਾ ਜੀ।
ਹਾਂਜੀ, ਵੀ ਦੋ ਦੰਦ ਬਛੇਰਾ ਜੀ ਉਹ। ਹਾਂਜੀ, ਉਹ ਪ੍ਰਭਾਤ ਦਾ ਜੀ।
ਉਹ ਕਿਹੜੇ ਘੋੜੇ ਦਾ ਬਾਈ? ਉਹ ਪ੍ਰਭਾਤ ਦਾ। ਉਹਦਾ ਕੀ ਨਾਂ ਜੀ?
ਉਹਦਾ ਦੇਵਰੂਪ ਜੀ।
ਦੇਵਰੂਪ।
ਹਾਂਜੀ,
ਦੇਵਰੂਪ ਦਾ ਪਿਓ ਆ ਗਿਆ ਜੀ ਪ੍ਰਭਾਤ।
ਪ੍ਰਭਾਤ ਜੀ, ਪ੍ਰਭਾਤ ਜੀ।
ਤੇ ਮਾਂ ਵੀਰੇ?
ਮਾਂ ਕਾਂਟੇ ਦੀ ਜੀ, ਆਪਣੇ ਕੋਲ ਹੀ ਹੈ ਜੀ।
ਮੰਗ।
ਹਾਂਜੀ ਹਾਂ, ਘਰ ਜੰਮ ਜੀ, ਘਰ ਜੰਮ।
ਠੀਕ ਹੈ, ਉਹ ਵੀ ਆਪਣੇ ਘਰ ਜੰਮਿਆ ਉਹਦੀ ਮਾਂ ਬਾਈ ਹੈ। ਠੀਕ ਹੈ ਜੀ।
ਹਾਂਜੀ,
ਇਹਦੀ ਉਮਰ ਕਿੰਨੀ ਹੋ ਗਈ ਮਹੀਨਿਆਂ 'ਚ ਬਾਈ?
ਉਹਦੀ 29 ਮਹੀਨੇ ਜੀ।
29 ਮਹੀਨੇ ਹੋ ਗਏ ਜੀ।
ਹਾਂਜੀ ਹਾਂਜੀ, ਕੱਦ ਉਹਦਾ ਵੀ 63 ਪਲੱਸ ਹੋਊ ਜੀ।
ਠੀਕ ਹੈ। ਕੱਦ ਕਿੰਨਾ ਜੀ ਇਹਦਾ? ਉਹਦਾ ਵੀ 63। ਇਹ ਛੱਡਿਆ ਇਹ ਵੀ ਘੋੜੀਆਂ ਤੇ ਬਾਈ ਆਪਾਂ?
ਹਾਂਜੀ, ਨਹੀਂ ਉਹ ਨਹੀਂ ਛੱਡਿਆ ਜੀ।
ਅੱਛਾ ਜੀ।
ਹਾਂਜੀ, ਛੱਡਣਾ ਜੀ।
ਤੇ ਉਹ ਫਿਰ ਆਪਾਂ ਵੀਡੀਓ ਚ ਅੱਜ ਕਰੇ ਦਿੰਨੇ ਓਪਨ ਉਹਨੂੰ ਬਾਈ, ਕਈ ਵਾਰ ਹੁੰਦਾ ਧੌਣ ਧੂਣ ਦਾ ਬਹੁਤ ਚੰਗਾ ਬਾਈ।
ਹਾਂਜੀ ਹਾਂ, ਕਰ ਦਿਓ ਜੀ, ਕਰ ਦਿਓ ਜੀ, ਕੋਈ ਗੱਲ। ਹਾਂਜੀ, ਬੱਚਾ ਊਂ ਵੀ ਚੰਗਾ ਜੀ ਸਾਰਾ।
ਜਿਵੇਂ ਪ੍ਰਭਾਤ ਲਾਈਨ ਚ ਕਹਿ ਦਿੰਦੇ ਆ ਵੀ ਥੋੜਾ ਜਿਹਾ ਮੋਟਾਪਨ ਜ਼ਿਆਦਾ ਹੁੰਦਾ, ਡੱਫਲਪਣ, ਪਰ ਉਹ ਚ ਬਰੀਕੀਆਂ ਬਹੁਤ ਨੇ ਕੰਨਾਂ ਕੰਨਾਂ ਦੀਆਂ ਬਾਈ।
ਹਾਂ ਨਾ, ਸ਼ੌਕੀਨ ਆ ਜੀ ਪੂਰਾ।
ਹਾਂ, ਸ਼ੌਕੀਨ ਆ, ਕਿਉਂਕਿ ਮਾਂ ਵੀ ਕਾਂਟੇ ਦੀ ਹੋ ਗਈ ਬਾਈ ਕੁਛ।
ਹਾਂਜੀ, ਮਾਂ ਵੀ ਕਾਂਟੇ ਦੀ, ਦੋ ਦੋ ਲਾਈਨਾਂ ਦਾ ਸਮੇਲ ਹੋ ਗਿਆ ਜੀ।
ਹਾਂ ਬਿਲਕੁਲ ਬਾਈ।
ਹਾਂਜੀ, ਇਹਦੀ 31,000 ਹੈ ਜੀ।
ਤੇ ਇਹਦੀ ਫੀਸ ਬਾਈ? ਇਹਦੀ 31,000 ਰੁਪਏ ਫੀਸ।
ਹਾਂਜੀ ਹਾਂ,
ਠੀਕ ਆ ਬਾਈ। ਬਾਈ ਦੇਵਰੂਪ ਦੀ ਮਾਂ ਤੁਹਾਡੇ ਕੋਲ, ਉਹਦਾ ਕੀ ਮਾਰਕ ਆ ਜੀ ਕਾਂਟੇ ਵਾਲੀ ਘੋੜੀ ਦਾ?
ਉਹਦੇ ਦੋ ਪੈਰ ਬੱਗੇ ਨੇ ਜੀ, ਮੱਥੇ ਪਟਾ ਜੀ।
ਮੱਥੇ ਪਟਾ ਬਾਈ। ਠੀਕ ਆ।
ਹਾਂਜੀ ਹਾਂਜੀ
ਪਿਓ ਦੇ ਵੀ ਪਟਾ ਤੇ ਮਾਂ ਦੇ ਵੀ ਤੇ ਬੱਚੇ ਦੇ ਵੀ ਪਟਾ ਬਾਈ।
ਹਾਂਜੀ ਹਾਂ, ਉਹ ਆਪਣਾ ਦਿਲਬਾਗ ਤੋਂ ਵੀ ਸੂਪੀ ਜੀ।
ਅੱਛਾ ਬਾਈ,
ਹਾਂਜੀ, ਦੁਬਾਰੇ ਫੇਰ ਹੁਣ ਮਤਲਬ ਇਹ ਤੋਂ ਹੀ ਸੂਈ ਹੈ ਜੀ ਆਪਣਾ ਪ੍ਰਭਾਤ ਤੋਂ ਜੀ।
ਪ੍ਰਭਾਤ ਤੋਂ ਜੀ
ਹੁਣ ਦੋ ਪੈਰ ਬੱਗੇ, ਮੱਥੇ ਪਟੇ ਦਾ ਬੱਚਾ ਜੀ ਥੱਲੇ ਉਹਦੇ।
ਫੇਰ ਦੁਬਾਰੇ ਆਇਆ।
ਹਾਂਜੀ ਹਾਂ, 5 ਮਹੀਨਿਆਂ ਦਾ ਜੀ।
ਉਹੀ ਗੱਲ ਕਿ ਮੈਂ ਕੀਤਾ ਵੀ ਚੰਗੇ ਘੋੜਿਆਂ ਤੋਂ ਹੀ ਮਿਲਾਇਆ ਬਾਈ ਹਨਾ,
ਹਾਂਜੀ ਹਾਂ, ਹੁਣ ਉਹ ਕਾਂਟੇ ਵਾਲੀ ਜੀ ਆਪਣੀ ਦੇਵਰਾਜ ਤੋਂ ਗੱਭਣ ਜੀ, ਪ੍ਰੈਗਨੈਂਟ।
ਦੇਵਰਾਜ ਤੋਂ ਗੱਭਣਾ।
ਹਾਂਜੀ ਹਾਂ, ਹਾਂਜੀ
ਠੀਕ ਆ ਬਾਈ, ਚਲੋ ਚੰਗੀ ਗੱਲ ਆ। ਤੇ ਆਪਣਾ ਬਾਈ ਜਿਵੇਂ ਨੀਲਾ ਸਾਹਨ ਆਇਆ, ਬਹੁਤ ਚੰਗਾ ਚੋਟੀ ਦਾ, ਵੀ ਗਿਣਵੇਂ ਚੁਣਵੇਂ ਘੋੜੇ ਨੇ ਇਹੋ ਜਿਹੇ ਆਪਾਂ ਜੇ ਗੱਲ ਕਰੀਏ ਪੰਜਾਬ 'ਚ ਹਨਾ, ਵੀ ਵੱਡੇ ਕੱਦ ਦੇ ਵੀ ਨਾਲ ਸ਼ੌਕੀਨ ਵੀ ਬਾਈ।
ਹਾਂਜੀ ਹਾਂਜੀ ਹਾਂਜੀ,
ਕਿਵੇਂ ਦਾ ਰਿਸਪੌਂਸ ਰਿਹਾ ਬਾਈ ਆਪਣੇ ਉਰੇ ਏਰੀਏ 'ਚ ਜਦੋਂ ਦਾ ਵਛੇਰਾ ਆਇਆ?
ਰਿਸਪੌਂਸ ਬਹੁਤ ਵਧੀਆ ਮਿਲਿਆ ਜੀ, ਬਹੁਤ ਪਲੱਸ ਰਿਸਪੌਂਸ ਮਿਲਿਆ ਜੀ ਆਪਾਂ ਨੂੰ।
ਅੱਛਾ ਬਾਈ, ਠੀਕ ਆ ਬਾਈ। ਕਿੰਨੀਆਂ ਘੋੜੀਆਂ ਮਿਲਾਤੀਆਂ ਬਾਈ ਹੁਣ ਤੱਕ ਆਪਾਂ ਨੇ ਤੋਂ ਉਰੇ?
ਆਪਾਂ ਨੇ 11 ਘੋੜੀਆਂ ਮਿਲਾਤੀਆਂ ਜੀ ਹੁਣ।
ਠੀਕ ਆ ਬਾਈ।
ਹਾਂਜੀ, 12 ਘੋੜੀਆਂ ਬਾਈ ਨੇ ਦੀਪ ਨੇ ਮਿਲਾਤੀਆਂ ਤੀਆਂ ਜੀ।
ਅੱਛਾ ਜੀ,
12 ਚੋਂ ਲਗਭਗ ਜੀ ਮੰਨ ਵੀ 11 ਦੇ ਕਰੀਬ ਚੈੱਕ ਪਾਸ ਨੇ ਜੀ।
ਚੈੱਕ ਪਾਸ ਹੋ ਗਈ ਜੀ।
ਹਾਂਜੀ ਹਾਂ, 4 ਤਾਂ ਉਹਨਾਂ ਦੇ ਫਾਰਮ 'ਚ ਨੇ ਜੀ, ਇੱਕ ਕਾਂਟੇ ਦੀ ਹੈ ਜੀ ਤੇ ਇੱਕ ਪ੍ਰਭਾਤ ਦੀ ਹੈ।
ਠੀਕ ਆ ਬਾਈ। ਅੱਛਾ ਜੀ।
ਚੰਗੀਆਂ ਘੋੜੀਆਂ ਨੇ ਜੀ।
ਠੀਕ ਆ ਬਾਈ, ਬਿਲਕੁਲ।
ਹਾਂਜੀ, ਮਤਲਬ ਹੁਣ ਵੀ ਜੀ ਬਰੀਡਿੰਗ ਦੇ ਹਿਸਾਬ ਨਾਲ ਸੂਆ ਪੈ ਰਿਹਾ ਜੀ, ਤੇ ਮਤਲਬ ਆ ਜਾ ਰਹੇ ਨੇ ਜੀ ਬੰਦੇ ਸਾਰੇ ਦੇਖਣ ਘੋੜੇ ਨੂੰ।
ਹਾਂਜੀ ਬਾਈ। ਹਾਂ, ਹੁਣ ਦੇਖਣ ਆਉਂਦੇ ਨੇ ਬਾਈ।
ਹਾਂਜੀ ਹਾਂਜੀ ਹਾਂ
ਹਾਂ, ਉਹੀ ਗੱਲ ਆ, ਜਦੋਂ ਅਗਲੇ ਦੀ ਘੋੜੀ ਸੂਪ ਆਉਂਦੀ ਆ ਫੇਰ ਅਗਲਾ ਗੱਡੀ ਚੱਕਦਾ ਵੀ ਹੁਣ ਘੋੜਾ ਦੇਖ ਕੇ ਹੀ ਆਪਾਂ
ਹਾਂਜੀ ਹਾਂ, ਚਲੋ ਫਿਰ ਵੀ ਚਾਹੇ ਫੋਟੋ ਦੇਖ ਲਏ ਜੀ ਬੰਦਾ, ਕੇਰਾਂ ਤਾਂ ਆ ਕੇ ਦੇਖਦਾ ਜੀ।
ਦੇਖਦਾ ਕਿ ਹਾਂ, ਨੇੜੇ ਜੇ ਲਾ ਕੇ ਦੇਖਦੇ ਹੀ ਹੁੰਦਾ ਬਾਈ।
ਹਾਂਜੀ ਹਾਂ ਹਾਂਜੀ ਹਾਂ, ਦੇਖਦਾ ਜੀ
ਬਿਲਕੁਲ ਬਾਈ। ਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਨਾਭਾ ਮੰਡੀ ਤੇ ਬਹੁਤ ਖਿੱਚ ਦਾ ਕੇਂਦਰ ਹੈ, ਬਹੁਤ ਸੱਜਣਾ ਨੇ ਦੇਖਿਆ ਘੋੜਾ ਬਾਈ।
ਬਹੁਤ ਜੀ, ਬਹੁਤ। ਹਾਂਜੀ ਹਾਂ, ਬਸ।
ਬਿਲਕੁਲ ਬਾਈ। ਤੇ ਇੱਕ ਚਮਕੌਰ ਬਾਈ, ਤੁਹਾਨੂੰ 25 ਸਾਲ ਹੋ ਗਏ ਘੋੜਿਆਂ ਦੇ ਕਿੱਤੇ 'ਚ ਆਇਆਂ ਨੂੰ, ਸ਼ੌਂਕ 'ਚ ਆਇਆਂ ਨੂੰ, ਹਨਾ?
ਹਾਂਜੀ ਹਾਂਜੀ ਹਾਂਜੀ
ਮੈਂ ਦੇਖਿਆ ਤੁਹਾਡੇ ਬਾਪੂ ਜੀ ਹੋਰਾਂ ਨੂੰ ਬਹੁਤ ਸ਼ੌਂਕ ਆ, ਤੁਹਾਡੇ ਬੇਟੇ ਨੂੰ ਵੀ ਸ਼ੌਂਕ ਆ, ਮਤਲਬ ਤਿੰਨੇ ਪੀੜ੍ਹੀਆਂ ਘੋੜਿਆਂ 'ਚ ਲੱਗੀਆਂ ਹੁੰਦੀਆਂ ਨੇ, ਇੰਨਾ ਸ਼ੌਂਕ ਆ ਤੁਹਾਨੂੰ ਬਾਈ।
ਹਾਂਜੀ ਹਾਂ ਹਾਂਜੀ ਹਾਂਜੀ
ਬਿਲਕੁਲ। ਨਵੇਂ ਬੰਦੇ ਬਾਈ ਬਹੁਤ ਕਈ ਸੱਜਣ ਮੈਨੂੰ ਵੀ ਫੋਨ ਕਰ ਲੈਂਦੇ ਆ, ਹਨਾ, ਤੇ ਤੁਹਾਡਾ ਤਜਰਬਾ ਬਹੁਤ ਵੱਡਾ ਬਾਈ, ਤੇ ਤੁਸੀਂ ਨਵੇਂ ਬੰਦੇ ਨੂੰ ਬਾਈ ਕੀ ਸਲਾਹ ਤੇ ਸੇਧ ਦੇਣਾ ਚਾਹੋਗੇ ਬਾਈ?
ਹਾਂਜੀ। ਨਵੇਂ ਬੰਦੇ ਨੂੰ ਤਾਂ ਇਹੀ ਹੈ ਜੀ ਵੀ ਚਲੋ ਚੰਗਾ ਪਸ਼ੂ ਖਰੀਦੋ ਜੀ।
ਠੀਕ ਆ ਬਾਈ।
ਹਾਂਜੀ ਹਾਂ, ਵੀ ਚਲੋ ਬਾਕੀ ਤਾਂ ਅੱਗੇ ਤਾਂ ਮਾਲਕ ਨੇ ਕਰਨਾ ਜੀ, ਅਤੇ ਗਿਣਤੀ 'ਚ ਨਾ ਪਾਓ ਵੀ ਆਪਾਂ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂ, ਚਾਹੇ ਆਪਾਂ ਦੋ ਲੈਣੇ ਨੇ, ਇੱਕ ਲਓ ਜੀ, ਚੰਗੀ ਲਓ ਪਰ।
ਠੀਕ ਆ ਬਾਈ, ਚੰਗੇ ਦੇ ਮੁੱਲ ਆ।
ਹਾਂਜੀ ਹਾਂ, ਕੋਈ ਵੀ ਜਾਨਵਰ ਲੈਣਾ ਜੀ ਚੰਗਾ ਹੀ ਖਰੀਦੋ, ਉਹਦੇ ਨਾਲ ਚਲੋ ਹੁਣ ਸਾਰਾ ਕੁਛ ਹੀ ਹੈ ਜੀ, ਅੱਗੇ ਦੇਖ ਕੇ ਫੇਰ ਹੀ ਚੱਲਦਾ ਜੀ ਕੰਮ।
ਠੀਕ ਆ ਬਾਈ।
ਹਾਂਜੀ,
ਹਾਂ ਵੀ ਚੰਗੀ ਬਰੀਡ ਤੇ ਆਪਾਂ ਬਾਈ ਇਨਵੈਸਟ ਕਰਾਂਗੇ, ਅੱਗੇ ਕੁਛ ਨਾ ਕੁਛ ਆਪਾਂ ਨੂੰ ਦੇ ਕੇ ਵੀ ਜਾਊ, ਨਾਲੇ ਆਪਣਾ ਸ਼ੌਂਕ ਪੂਰਾ ਹੁੰਦਾ ਚੰਗਾ ਬਾਈ।
ਫੇਰ ਹੀ ਸ਼ੌਂਕ ਬਣੂਗਾ ਜੀ ਅੱਗੇ। ਕਈ ਗੱਲਾਂ ਉੱਥੋਂ ਸ਼ੌਂਕ ਰੁਕ ਜਾਂਦਾ ਜੀ ਆਪਣਾ ਸ਼ੁਰੂ 'ਚ ਹੀ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ
ਤੇ ਬਾਈ ਖਰੀਦ ਵੇਚ ਤਾਂ ਤੁਸੀਂ ਪੂਰੀ ਕਰਦੇ ਰਹੇ ਹੋ, ਚੰਗੇ ਬੰਦੇ ਆਉਂਦੇ ਰਹੇ ਆ ਤੁਹਾਡੇ ਕੋਲ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ
ਚਮਕੌਰ ਬਾਈ, ਮੇਰੇ ਮਿੱਤਰ ਕੋਲ ਵੀ ਇੱਕ ਬਹੁਤ ਚੰਗੀ ਘੋੜੀ ਤੁਹਾਡੇ ਫਾਰਮ ਤੋਂ ਗਈ ਬਾਈ ਗੁਰਜੀਤ ਕੋਲੇ, ਹਨਾ, ਬਹੁਤ ਚੰਗੇ ਬੱਚੇ ਦਿੱਤੇ ਆ।
ਹਾਂਜੀ ਹਾਂਜੀ, ਨੁਕਰੀ ਜੀ। ਹਾਂਜੀ,
ਹਾਂ, ਹੁਣ ਵੀ ਸੇਲ ਪਰਚੇਜ ਕਰੀ ਜਾਂਦੇ ਹੋ ਜਾਂ ਹੁਣ ਘਟਾ ਰੱਖਿਆ ਕੰਮ ਪਹਿਲਾਂ ਨਾਲੋਂ ਬਾਈ?
ਨਹੀਂ ਕਰੀ ਜਾਂਦੇ ਜੀ, ਪਰ ਥੋੜ੍ਹਾ ਜੀ ਹੁਣ ਉਹਨਾਂ ਨਹੀਂ ਹੈਗਾ ਜੀ, ਹੁਣ ਬਰੀਡਿੰਗ ਕੰਨੀ ਜ਼ਿਆਦਾ ਧਿਆਨ ਹੈ ਜੀ ਇੱਧਰ।
ਅੱਛਾ ਅੱਛਾ ਬਾਈ,
ਹਾਂਜੀ ਹਾਂ, ਹੈ ਤਾਂ ਹੈ ਜੀ, ਪਰ ਉਹ ਚੰਗੇ ਦੇ ਹੀ ਹੈ ਜੀ ਉਹ ਵੀ।
ਠੀਕ ਆ ਬਾਈ।
ਹਾਂਜੀ, ਇੱਕ ਦੋ ਜੀ।
ਇੱਕ ਦੋ ਇੱਕ ਦੋ ਜਾਨਵਰ ਵੀ ਹੁੰਦੇ ਆ।
ਹਾਂਜੀ ਹਾਂਜੀ,
ਠੀਕ ਆ ਬਾਈ, ਜਿਵੇਂ ਪਹਿਲਾਂ ਤੁਸੀਂ ਜੰਗੀ ਪੱਧਰ ਤੇ ਕਰਦੇ ਰਹੇ ਹੋ ਕੰਮ ਬਾਈ।
ਪਹਿਲਾਂ ਤਾਂ ਵਪਾਰ 'ਤੇ ਕਰਿਆ ਜੀ ਜ਼ਿਆਦੇ, ਹੁਣ ਇੱਧਰ ਨੂੰ ਧਿਆਨ ਹੈ ਜੀ ਬਰੀਡਿੰਗ ਕੰਨੀ।
ਅੱਛਾ ਬਾਈ, ਠੀਕ ਆ ਬਾਈ।
ਹਾਂਜੀ, ਹੁਣ ਵੀ ਹੈ ਜੀ, ਪਰ ਉਹ ਚੰਗੇ ਦੇ ਹੀ ਹੈ ਜੀ, ਇੱਕ ਦੋ ਦਾ ਬਸ।
ਠੀਕ ਆ ਬਾਈ।
ਹਾਂਜੀ, ਜਿੰਨਾ ਕੁ ਵੀ ਹੁੰਦਾ।
ਠੀਕ ਆ ਬਾਈ ਜੀ।
ਹਾਂਜੀ
ਲੋ ਮਿੱਤਰੋ, ਤੁਹਾਨੂੰ ਮੈਂ ਤਰਨ ਸਟੱਡ ਫਾਰਮ ਪਿੰਡ ਬਖੋਪੀਰ ਦੇ ਤਿੰਨ ਵਛੇਰੇ ਦਿਖਾਏ ਆ ਤੇ ਤਿੰਨੇ ਨਵੀਂ ਉਮਰ ਦੇ ਆ, ਦੋ ਦੰਦ ਆ ਜੀ। ਤੇ ਇਹਨਾਂ ਦੀ ਤਿੰਨਾਂ ਦੀ ਸਟੱਡ ਸਰਵਿਸ ਜਿਹੜੀ ਓਪਨ ਆ ਤੇ ਆਪਣੇ ਏਰੀਏ ਨੂੰ ਬਹੁਤ ਮਾਣ ਆ, ਕਿਉਂਕਿ ਮੇਰਾ ਵੀ ਜ਼ਿਲ੍ਹਾ ਪਟਿਆਲਾ ਪੈ ਜਾਂਦਾ, ਸੰਗਰੂਰ ਦੇ ਬਿਲਕੁਲ ਨੇੜਲਾ ਪਿੰਡ ਮੇਰਾ ਪੈ ਜਾਂਦਾ ਜੀ। ਤੇ ਆਪਣੇ ਏਰੀਏ 'ਚ ਚੰਗਾ ਵਛੇਰਾ ਹੈ ਮਿੱਤਰੋ, ਦੇਖ ਕੇ ਜ਼ਰੂਰ ਜਾਇਓ, ਕਿਉਂਕਿ ਨੀਲਿਆਂ ਦਾ ਬਾਈ ਬਹੁਤ ਕਰੇਜ਼ ਆ ਆਪਣੇ ਪੰਜਾਬ ਦੇ ਵਿੱਚ। ਪੰਜਾਬ ਬਰੀਡ ਵੀ ਆਪਾਂ ਪ੍ਰੇਮ ਕਰਦੇ ਹਾਂ ਪੰਜਾਬ ਨਸਲ ਨੂੰ।
ਹਾਂਜੀ ਹਾਂ, ਪੰਜਾਬ ਨਸਲ ਹੈ ਜੀ ਆਪਣੀ। ਹਾਂਜੀ
ਤੇ ਤੁਸੀਂ ਦੇਖ ਕੇ ਜਾਇਓ। ਫੀਸ ਰੱਖੀ ਦੀ 51,000 ਰੁਪਇਆ। ਜੰਪ ਵਾਲਾ ਬਾਈ ਕਹਿੰਦੇ ਕੋਈ ਚੱਕਰ ਨਹੀਂ ਹੈਗਾ, ਘੋੜੀ ਤੁਹਾਡੀ ਕਲੀਅਰ ਹੋਣੀ ਚਾਹੀਦੀ ਆ। ਤੇ ਇੱਕ ਬਾਈ ਮੈਂ ਲਾਸਟ 'ਚ ਇਹ ਗੱਲ ਪੁੱਛਣੀ ਚਾਹੂੰਗਾ, ਆਪਣੇ ਜਿਵੇਂ ਇੱਕ ਦੋ ਦਿਨ ਯਾਰ ਦੋਸਤ ਨੇ ਕਿਸੇ ਨੇ ਘੋੜੀ ਰੱਖਣੀ ਹੁੰਦੀ ਆ, ਹਨਾ, ਵੀ ਬੱਚੇ ਵਾਲੀ ਘੋੜੀ ਹੁੰਦੀ ਆ, ਕਈ ਵਾਰ ਅਗਲਾ ਦੂਰ ਦਰੇਡੇ ਦਾ ਹੁੰਦਾ ਹੈ ਬਾਈ, ਪ੍ਰਬੰਧ ਰੱਖਣ ਦਾ ਜੀ?
ਹਾਂਜੀ, ਹੈਗਾ ਜੀ, ਹੈਗਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ ਬਾਈ। ਤੇ ਮਿੱਤਰੋ ਘੋੜੀ ਰੱਖਣ ਦਾ ਵੀ ਪ੍ਰਬੰਧ ਆ, ਬਾਈ ਨੂੰ ਫੋਨ ਕਰ ਲਿਓ। ਤੇ ਤੁਹਾਨੂੰ ਤਿੰਨੇ ਵਛੇਰੇ ਕਿੱਦਾਂ ਦੇ ਲੱਗੇ ਉਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ। ਧੰਨਵਾਦ ਜੀ।
ਧੰਨਵਾਦ।
ਧੰਨਵਾਦ ਬਾਈ ਜੀ।